ਜਿਵੇਂ ਉਹ ਟਰੋਡ ਸਾਹਿਬ ਦੀ ਵਰਸੀ ਤੇ ਆਏ ਸੀ ਮੋਹਨ ਸਿੰਘ ਟਰੋਡ ਸਾਹਿਬ ਦੇ ਉੱਤੇ ਤੇ ਅਸੀਂ ਕਿ ਪਹਿਲਾਂ ਜਕਾਲਤਖ ਸਾਹਿਬ ਦੇ ਮਹਾਰਾਜ ਦੇ ਅਸ਼ੀਰਵਾਦ ਲੈ ਲਈਏ ਰਾਮਦਾਸ ਜੀ ਦਾ ਤਾਂ ਇਦਨੋਂ ਆਗੇ ਹੁਣ ਫਿਰ ਪ੍ਰੋਗਰਾਮ ਤੇ ਚੱਲੇ ਆ ਜੀ ਮੋਹਨ ਸਿੰਘ ਟਰੋਡ ਦੇ ਪਹਿਲਾਂ ਮੈਂ ਜੀ ਜਿਹੜੀ ਨਵੀਂ ਪਾਰਟੀ ਆ ਉਹ ਤਾਂ ਅੰਮ੍ਰਿਤਪਾਲ ਲਾਊਗਾ ਬਾਹਰ ਉਸ ਤੋਂ ਬਾਅਦ ਹੀ ਬਣੇਗੀ ਪਹਿਲਾਂ ਨਹੀਂ ਬਣੇਗੀ एडीपीसी इलेक्शन लड़ेंगे हां जी लड़ेंगे एसीपीसी इलेक्शन लड़ेंगे केंद्रीय मंत्री जी ਨੂੰ ਮਿਲਣ ਦਾ ਕੋਈ ਕਹਿਣਾ ਸੀ 8 ਤਰੀਕ ਦਾ ਟਾਈਮ ਹੈ ਜੇ ਕੇਂਦਰੀ ਮੰਤਰੀ ਨੂੰ ਮਿਲਣ ਦਾ 8 ਤਰੀਕ ਨੂੰ ਮਿਲਾਂਗੇ ਜਿਹੜੇ ਜਿਹੜੇ ਲੜਾਂਗੇ ਦੁਆਦ ਚੱਲਦੇ ਆਂ ਵੀ ਖੰਸਾ ਸਾਹਿਬ ਦਾ ਪ੍ਰੋਜੈਕਟ ਹੈ ਕੋਈ ਡੀ ਕੀ ਕਿਹਦਾ ਜਹਾ ਦੇ ਕਿਤੀ ਜਾਰੀ ਹੈ ਕਿ ਭਗਵਾ ਕੀਤਾ ਗਿਆ ਹੈ ਜੀ ਜੀ ਜੇ ਮੈਂ ਸ਼੍ਰੋਮਣੀ ਕਮੇਟੀ ਦੇ ਅੰਡਰ ਯਾਸੀ ਦੇ ਵਿੱਚ ਕੋਈ ਰੋਕ ਟੋਕ ਨਹੀਂ ਕਰਨਾ ਚਾਹੁੰਦੇ ਅੱਜ ਅਸੀਂ ਉਹ ਤੜ ਸਾਹਿਬ ਦੀ ਵਰਸੀ ਤੇ ਆਏ ਸੀ ਮੋਹਨ ਸਿੰਘ ਸਾਹਿਬ ਦੇ ਉੱਥੇ ਤੇ ਅਸੀਂ ਕਿ ਪਹਿਲਾਂ ਅਜ ਕੱਲ ਤੱਕ ਸਾਹਿਬ ਦੇ ਮਹਾਰਾਜ ਦੇ ਅਸ਼ੀਰਵਾਦ ਲੈ ਲਈਏ ਗੁਰੂ ਰਾਮਦਾਸ ਜੀ ਦਾ ਤਾਂ ਇਧਰੋਂ ਆ ਗਏ ਹੁਣ ਫਿਰ ਪ੍ਰੋਗਰਾਮ ਤੇ ਚੱਲੇ ਆ ਜੀ ਮੋਹਨ ਸਿੰਘ ਤੜਦੇ ਪੈਣੇ ਜੇ ਵੀ ਪਾਰਟੀ ਬਣਾਉਂਦਾ ਹੈ ਲਾਹਤ ਤੇ ਮੇਰੇ ਕੀ ਕਹਿਣਾ ਮੈਂ ਜੀ ਜਿਹੜੀ ਨਵੀਂ ਪਾਰਟੀ ਆ ਉਹ ਤਾਂ ਅੰਮ੍ਰਿਤਪਾਲ ਆਊਗਾ ਬਾਹਰ ਉਸ ਤੋਂ ਬਾਅਦ ਹੀ ਬਣੇਗੀ ਪਹਿਲਾਂ ਨਹੀਂ ਬਣੇਗੀ ਐਸਪੀਸੀ ਇਲੈਕਸ਼ਨ ਲੜੇਗਾ ਵੀ ਤਰੀਕ ਹਾਂਜੀ ਲੜਾਂਗੇ ਐਸਪੀਸੀ ਇਲੈਕਸ਼ਨ ਲੜਾਂਗੇ ਕੇਂਦਰੀ ਮੰਤਰੀ ਨੂੰ ਮਿਲਣ ਦਾ ਕੋਈ ਕਹਿ ਨਹੀਂ ਅੱਠ ਤਰੀਕ ਦਾ ਟਾਈਮ ਹੈ ਜੇ ਕੇਂਦਰੀ ਮੰਤਰੀ ਨੂੰ ਮਿਲਣ ਦਾ ਅੱਠ ਤਰੀਕ ਨੂੰ ਮਿਲਾਂਗੇ ਅੱਠ ਤਰੀਕ ਨੂੰ ਬਾਅਦ ਵਿੱਚ ਚੱਲਦੇ ਆਂ ਕਿ ਖੰਮ ਸਾਹਿਬ ਦੇ ਅੰਮ੍ਰਿਤਪੁਰ ਜੀ ਉਰਡੇ ਕਿੰਨੀ ਅੱਗੇ ਕਿੱਡੀ ਜਾ ਰਹੀ ਹੈ ਕਿ ਭਗਵਾ ਕੀਤਾ ਗਿਆ ਹੈ ਜੀ ਦਾਜੀ ਜੇ ਮੈਂ ਸ਼ਰਮਣੀ ਕਮੇਟੀ ਦੇ ਅੰਡਰ ਯੂਐਫਸੀ ਦੇ ਵਿੱਚ ਕੋਈ ਕਰੋਕ ਟੋਕ ਨਹੀਂ ਕਰਨਾ ਚਾਹੁੰਦੇ ਜਿਵੇਂ ਅਸੀਂ ਉਹਰੇ ਤੋੜ ਸਾਹਿਬ ਦੀ ਵਰਸੀ ਤੇ ਆਏ ਸੀ ਮੋਹਨ ਸਿੰਘ ਤੋੜ ਸਾਹਿਬ ਦੇ ਉੱਥੇ ਤੇ ਅਸੀਂ ਕਿ ਪਹਿਲਾਂ ਅਜ ਕਾਲ ਤੱਕ ਸਾਹਿਬ ਦੇ ਮਹਾਰਾਜ ਦੇ ਅਸ਼ੀਰਵਾਦ ਲੈ ਲਈਏ ਰਾਮਦਾਸ ਜੀ ਦਾ ਤਾਂ ਇਦਮ ਨੂੰ ਆ ਗਏ ਹੁਣ ਫਿਰ ਪ੍ਰੋਗਰਾਮ ਤੇ ਚੱਲੇ ਆ ਜੀ ਮੋਹਨ ਸਿੰਘ ਤੋੜ ਦੇ ਪੈਨ ਜੇ ਵੀ ਪਾਰਟੀ ਬਣਾਉਂਦਾ ਹੈ ਲਾਹਤ ਤੇ ਉਸ ਦੇ ਬਾਰੇ ਕੀ ਕਹਿੰਦੇ ਮੈਂ ਜੀ ਜਿਹੜੀ ਨਵੀਂ ਪਾਰਟੀ ਆ ਉਹ ਤਾਂ ਅੰਮ੍ਰਿਤ ਪਾਲ ਲਾਊਗਾ ਬਾਹਰ ਉਸ ਤੋਂ ਬਾਅਦ ਹੀ ਬਣੇਗੀ ਪਹਿਲਾਂ ਨਹੀਂ ਬਣਦੀ ਐਜੀਪੀਸੀ ਇਲੈਕਸ਼ਨ ਲੜਨ ਦਾ ਵੀ ਹਾਂਜੀ ਲੜਾਂਗੇ ਐਜੀਪੀਸੀ ਲੜਾਂਗੇ ਕੇਂਦਰੀ ਮੰਤਰੀ ਨੂੰ ਮਿਲਣ ਦਾ ਵੀ ਅੱਜ ਤਰੀਕ ਦਾ ਟਾਈਮ ਹੈ ਜੀ ਕੇਂਦਰੀ ਮੰਤਰੀ ਨੂੰ ਮਿਲਣ ਦਾ ਅੱਜ ਤਰੀਕ ਨੂੰ ਮਿਲਾਂਗੇ ਜਿਹੜੀ ਇਹ ਮੰਨਾਂਗੇ ਦੁਆਰ ਦੇ ਚੱਲ ਰਿਹਾ ਹੈ ਕਿ ਖਾਮ ਸਾਹਿਬ ਦਾ ਨੰਬਰ ਦੇ ਨੂੰ ਦੱਸੋ ਉਹ ਦੇਖ ਕੀ ਕੀਤਾ ਜਾ ਰਿਹਾ ਕਿ ਭਗਵਾਨ ਕੀ ਕਰ ਰਿਹਾ ਹੈ ਇਹ ਦਾਜੀ ਜੇ ਮੈਂ ਸ਼ਰਮਣੀ ਕਮੇਟੀ ਦੇ ਅੰਡਰ ਯੂਐਫਸੀ ਦੇ ਵਿੱਚ ਕੋਈ ਰੋਕ ਟੋਕ ਨਹੀਂ ਕਰਨਾ ਚਾਹੁੰਦਾ